ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰੇ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਭਾਈ ਬਾਕੀ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਪਿਛਲੇ ਬਲੌਗ 'ਚ ਜਿਹੜਾ ਤੁਸੀਂ ਬਹੁਤ ਪਿਆਰ ਦਿੱਤਾ, ਚੰਗੀ ਚੰਗੀ ਮੈਸੇਜ ਕਰੇ, ਵਿਸ਼ੇਸ਼ ਦਿੱਤੀ ਹੈ ਵੀ ਜਸ਼ਨ ਇਨਾਮ ਜਿੱਤ ਕੇ ਆਈ ਤੀ। ਸੋ ਚਲੋ ਵੀ ਬੱਚੇ ਨੂੰ ਕਹਿੰਦੇ ਵੀ ਹੌਸਲਾ ਵੀ ਦੇਣਾ ਚਾਹੀਦਾ। ਮੈਂ ਵੀ ਭਾਈ ਕਿਹਾ ਉਹਨੂੰ, ਚੰਗੀ ਗੱਲ ਹੈ, ਚਾਹੇ ਇਨਾਮ ਤੁਸੀਂ ਉਹ ਆਪ ਮੈਸੇਜ ਕਰੇ ਆ ਵੀ ਇਨਾਮ ਕੋਈ ਛੋਟਾ ਬੜਾ ਨਹੀਂ ਹੁੰਦਾ। ਚਲੋ ਉਹ ਵੀ ਗੱਲ ਠੀਕ ਹੈ। ਚਲੋ ਉਹਦੀ ਸੋਚ ਤੀ ਵੀ ਮੇਰਾ ਇਹੀ ਇੰਨਾ ਕੁ ਵੀ ਉਹਨੇ ਭਾਗ ਤਾਂ ਲੱਤਾ ਵੀ ਐਡੇ ਬੜੇ ਪ੍ਰੋਗਰਾਮ ਦੇ ਵਿੱਚ, ਕਿਉਂਕਿ ਜਿੱਥੇ ਉਹ ਗਈ ਤੀ ਉਹ ਪ੍ਰੋਗਰਾਮ ਛੋਟਾ ਜਿਹਾ ਨਹੀਂ ਤਾ ਹੈਗਾ, ਕਾਫੀ ਬੱਚੇ ਪਹੁੰਚੇ ਹੋਏ ਤੇ ਉੱਥੇ, ਘੱਟੋ ਘੱਟ 100-200 ਬੱਚਾ ਹੋ ਸਕਦਾ ਹੈ। ਫਿਰ ਟੀਚਰ ਵੀ ਥੇ ਵੀ ਚਲੋ ਭਾਗ ਵੀ ਲੈਣਾ ਇੱਕ ਚੰਗੀ ਗੱਲ ਹੈ, ਬੱਚੇ ਨੇ ਫਿਰ ਵੀ ਉਹਦੇ 'ਚ ਵੀ ਹੈਗੀ ਤੀ ਸ਼ਕਤੀ ਸਮਝ ਲਓ ਭਾਗ ਲੈਣ ਦੀ। ਸੋ ਬਾਕੀ ਭਾਈ ਖੇਤਾਂ ਦੇ ਵਿੱਚ ਘੁੰਮ ਰਹੇ ਆ ਆਪਣੇ, ਵੀ ਠੰਡ ਆ ਜਿਹੜੀ ਉਹ ਹੈ ਪੂਰੀ ਦਰ ਪੂਰੀ ਹੈ ਨਾ। ਇਸ ਟਾਈਮ ਟਾਈਮ ਹੈ ਜੀ ਜਿਹੜਾ ਪੂਰਾ 9:30 ਵਜੇ ਦਾ ਹੋਇਆ ਵਾ। 9:30 ਵਜੇ ਦੇਖ ਲਓ ਤੁਸੀਂ ਕਿਹੜੇ ਹਿਸਾਬ ਨਾਲ ਧੁੰਦ ਹੈ। ਚਲੋ ਠੰਡ ਵੀ ਹੋਣੀ ਰਹਿਣੀ ਜ਼ਰੂਰੀ ਹੈ, ਕਿਉਂਕਿ ਜਿਹੜੀ ਹੁਣ ਆਹ ਫਸਲ ਹੈ ਨਾ, ਦੇਖੋ ਆਹ ਕਣਕ ਹੈ ਸਾਡੀ ਨਿੱਸਰ ਰਹੀ ਹੈ। ਕਣਕ ਖਾਤਰ ਤਾਂ ਠੰਡ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜ਼ਰੂਰੀ ਹੈ। ਚਲੋ ਆਪਾਂ ਵੀ ਕਹਿ ਸਕਦੇ ਆ ਵੀ ਅਸੀਂ ਵੀ ਭਾਈ ਕਈ ਹੁਣ ਨਾ ਮੈਂ ਇੰਸਟਾਗ੍ਰਾਮ ਪਰ ਕਈ ਗੱਲਾਂ ਰੀਲਾਂ ਦੇਖਦਾ ਹੁੰਦਾ ਏ, ਸਨੋ ਜਿਹੇ ਦੇ ਵਿੱਚ ਘੁੰਮਦੇ ਹੁੰਦੇ ਆ, ਕੋਈ ਬਰਫ਼ ਚੱਕਦਾ, ਕੋਈ ਕੁਛ ਚੱਕਦਾ, ਵੀ ਕੋਈ ਕਹਿੰਦਾ ਵੀ ਅਸੀਂ ਅਮਰੀਕਾ 'ਚ ਹੈ, ਕੋਈ ਕਹਿੰਦਾ ਵੀ ਅਸੀਂ ਕੈਨੇਡਾ 'ਚ ਹੈ। ਸੋ ਅਸੀਂ ਵੀ ਭਾਈ ਫੀਲਿੰਗ ਲੈ ਸਕਦੇ ਆ ਅਮਰੀਕਾ ਕੈਨੇਡਾ ਵਾਲੀ, ਸਾਡੇ ਵੀ ਠੰਡਾ। ਚਲੋ ਕੋਈ ਨਾ, ਹਾਸੀ ਮਜ਼ਾਕ ਹੈ ਭਾਈ। ਤੁਸੀਂ ਵੀ ਸਾਡੇ ਹੀ ਜਿਹੜੇ ਅਮਰੀਕਾ ਕੈਨੇਡਾ 'ਚ ਰਹਿੰਦੇ, ਆਸਟ੍ਰੇਲੀਆ 'ਚ ਰਹਿੰਦੇ, ਸਾਡੇ ਹੀ ਭਾਈ, ਮੇਰੀਆਂ ਹੀ ਭੈਣਾਂ ਭਾਈ, ਖੁਸ਼ ਰਹੋ। ਸਾਡਾ ਤਾਂ, ਅਸੀਂ ਤਾਂ ਕਹਿੰਦੇ ਵੀ ਹੈ ਵੀ ਸਾਡਾ ਤਾਂ ਪਰਿਵਾਰ ਬਹੁਤ ਬੜਾ ਏ, ਕਿਉਂਕਿ ਬੜਾ ਹੋਣ ਦੇ ਨਾਤੇ ਐਂ ਕਹਿੰਦਾ ਵੀ ਤੁਸੀਂ ਸਾਨੂੰ ਕਿੰਨੇ ਜਾਣੇ ਦੇਖਦੇ ਆ, ਤੁਸੀਂ ਸਾਡਾ ਪਰਿਵਾਰ ਏ ਹੈ। ਅਸੀਂ ਤਾਂ ਤੁਹਾਨੂੰ ਹਰ ਟਾਈਮ ਪੂਜਦੇ ਆ ਵੀ ਜਿਨ੍ਹਾਂ ਨੇ ਸਾਨੂੰ ਭਾਈ ਰੋਟੀ ਪਾਇਆ ਵਾ। ਰੋਟੀ ਤਾਂ ਚਲੋ ਪਾਉਣ ਵਾਲਾ ਮਹਾਰਾਜ ਹੁੰਦਾ ਏ, ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ ਵੀ। ਫਿਰ ਵੀ ਚਲੋ ਜੇ ਤੁਸੀਂ ਸਾਡੀ ਭਾਈ ਇਹ ਵੀਡੀਓ ਦੇਖਦੇ ਆ ਤਾਂ ਸਾਨੂੰ ਕੁਛ ਨਾ ਕੁਛ ਜਿਹੜਾ ਇਹ ਕਮਾਈ ਦਾ ਸਾਧਨ ਹੈ, ਠੀਕ ਨੀ? ਸੱਚਾਈ ਦੱਸ ਦੇਣੀ ਚਾਹੀਦੀ ਹੈ, ਦੱਸਣੀ ਵੀ ਜ਼ਰੂਰੀ ਹੈ ਇਹਦੇ ਵਿੱਚ। ਇਹ ਤਾਂ ਕਹਿੰਦੇ ਨਹੀਂ ਹੁੰਦੇ ਵੀ ਦੱਸਣ ਨਾਲ ਜਾਣਾ ਵੀ ਕੁਛ ਨਹੀਂ, ਵੀ ਜਿਹੜਾ ਮੇਰੇ ਹੱਥ ਦਾ ਗੁਣ ਆ ਨਾ, ਉਹ ਮੇਰੇ ਕੋਲੇ ਰਹਿਣਾ। ਜਿਹੜਾ ਤੁਹਾਡੇ ਹੱਥ ਦਾ ਗੁਣ ਆ, ਤੁਹਾਡੇ ਕੋਲ ਰਹਿਣਾ, ਉਹ ਕਿਸੇ ਨੇ ਨਹੀਂ ਖੋਹ ਲੈਣਾ। ਜੇਕਰ ਹੁਣ ਜਿਹੜਾ ਵਿੱਦਿਆ ਦਾ ਦਾਨ ਆ, ਜਿਹੜਾ ਜਿੰਨਾ ਪੜ੍ਹਿਆ, ਹੁਣ BA ਵਾਲੇ ਦੀ ਮੈਂ ਤਾਂ ਰੀਸ ਕਰ ਨਹੀਂ ਸਕਦਾ, 8 ਪੜ੍ਹਿਆ ਵਾ, ਕਿਉਂਕਿ ਜੋ ਉਹਨੇ ਪੜ੍ਹੀ ਵੀ ਆ, ਉਹਦੇ ਕੋਲ ਹੀ ਰਹਿਣਾ ਉਹਦਾ ਹੁਨਰ। ਸੋ ਦੱਸ ਦੇਣਾ ਚਾਹੀਦਾ ਹੈ ਭਾਈ। ਕਈ ਬੰਦੇ ਕਹਿ ਦਿੰਦੇ ਵੀ ਨਹੀਂ ਦੱਸਣਾ, ਕਿਆ ਕਰਨਾ, ਪਰ ਸਾਤੇ ਭਾਈ ਕੋਈ ਚੀਜ਼ ਲੁਕੋ ਨਹੀਂ ਹੁੰਦੀ ਹੈਗੀ। ਲੁਕਾਉਣੀ ਵੀ ਆਪਾਂ ਨੇ ਕਾਹਤੇ ਆ, ਠੀਕ ਨਹੀਂ? ਮਹਾਰਾਜ ਨੇ ਜਿਹੜੀ ਚੀਜ਼ ਦਿੱਤੀ ਹੈ, ਉਹਨੂੰ ਜੱਗ ਜ਼ਾਹਰ ਜ਼ਰੂਰ ਕਰਨਾ ਚਾਹੀਦਾ, ਠੀਕ ਨਹੀਂ? ਕਹਿੰਦੇ ਅਛਾਈ ਆ ਜਿਹੜੀ, ਇਹ ਵੰਡੇ ਤੇ ਵੱਧਦੀ ਫੈਲਦੀ ਬਹੁਤ। ਚੰਗੀ ਗੱਲ ਹਰੇਕ ਨਾਲ ਕਰੋ ਤੁਸੀਂ, ਮਾੜੀ ਗੱਲ ਨੂੰ ਉੱਥੇ ਹੀ ਛੱਡ ਦਿਓ। ਜਿਹਦੇ ਕੋਲ ਤੇ ਸੁਣੀ ਹੈ ਨਾ, ਉਹ ਉੱਥੇ ਹੀ, ਇੱਥੇ ਸੁਣ ਕੇ ਉੱਥੇ ਹੀ ਛੱਡ ਦਿਓ। ਕਿਸੇ ਬਾਰੇ ਕਿਸੇ ਨੇ ਮਾੜਾ ਵੀ ਬੋਲਿਆ, ਨਿੰਦਾ ਹੈ ਤਾਂ ਬੁਰੀ, ਪਰ ਮਨਮੁਖ ਲੋਕੀ ਕਰਦੇ ਨੇ, ਨਿੰਦਿਆ ਤੇ ਵੀ ਦੂਰ ਰਹੋ, ਠੀਕ ਨੀ? ਇਹ ਚੀਜ਼ਾਂ ਨੂੰ ਤਿਆਗ ਦਿਓ ਜ਼ਿੰਦਗੀ ਦੇ ਵਿੱਚ, ਤੁਸੀਂ ਜ਼ਿੰਦਗੀ ਦਾ ਸਵਾਦ ਹੀ ਅਲੱਗ ਲਓਗੇ। ਦੇਖਿਓ ਕਿੰਨੀ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋਣੀ ਹੈ ਜੇ ਤੁਸੀਂ ਗੁਰਬਾਣੀ ਪੜ੍ਹਦੇ ਆ। ਵੀ ਉਹ ਚੀਜ਼ ਦਾ, ਚਲੋ ਗੁਰਬਾਣੀ ਵੀ ਨਹੀਂ ਪੜ੍ਹਦੇ, ਕੋਈ ਮਹਾਰਾਜ ਦਾ ਨਾਂ ਹੀ ਲੈਂਦੇ ਆ ਬੈਠੇ, ਜਿਹੜਾ ਜਿਹੜਾ ਆਪਣੇ ਧਰਮ 'ਚ ਅੱਜ ਵਾਹਿਗੁਰੂ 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 ਕਰੀ ਚੱਲੋ, ਇਹਦੇ ਵਿੱਚ ਵੀ ਤੁਹਾਨੂੰ ਆਨੰਦ ਆਉਣਾ। ਸੋ ਇਹ ਜ਼ਿੰਦਗੀ ਦਾ ਅਲੱਗ ਹੀ ਆਨੰਦ ਆ। ਵੀ ਦੇਖੋ, ਇਹਨਾਂ ਚੀਜ਼ਾਂ ਨੂੰ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰਦੇ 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 ਛੱਡ ਕੇ ਦੇਖਿਓ। ਚੁਗਲੀ ਔਰ ਨਿੰਦਿਆ ਤੋਂ ਤਾਂ ਬਹੁਤ ਜ਼ਿਆਦਾ ਦੂਰ ਰਹੋ। ਇਹ ਬੰਦੇ ਖਾਤਰ ਸਮਝ ਲਓ ਜਿੱਕਣਾ ਲੱਕੜੀ ਨੂੰ ਘੁਣ ਲੱਗਿਆ ਵਾ ਨਾ, ਉਹ ਕੰਮ ਕਰਦੀ ਆਪਣੀ ਜ਼ਿੰਦਗੀ ਦੇ ਵਿੱਚ। ਇਹ ਉੱਪਰ ਜਾ ਕੇ ਜਦ ਲੇਖੇ ਦੇਣੇ ਆ ਨਾ, ਧਰਮ ਰਾਏ ਜਬ ਲੇਖਾ ਮੰਗਾ, ਕਿਆ ਮੁਖ ਲੈ ਕੇ ਜਾਏਗਾ, ਉਦੋਂ ਪਤਾ ਲੱਗਣਾ ਵੀਰੋ। ਹਾਲੇ ਤਾਂ ਅਸੀਂ ਸੰਸਾਰਕ ਮੇਲਾ ਦੇਖਣ ਆਏ ਵੇ ਆ, ਦੇਖੀ ਜਾ ਰਹੇ ਆ, ਦੇਖਦੇ ਆ ਕੌਣ ਗੱਡੀ ਲੈਂਦਾ, ਕੌਣ ਕਿਆ ਕਰਦਾ, ਕਿਹਦਾ ਵਿਆਹ ਹੋ ਗਿਆ, ਕਿਹਦੇ ਭਾਈ ਜਵਾਕ ਹੋਇਆ, ਕੌਣ ਮਕਾਨ ਪਾਉਂਦਾ। ਹਾਲੇ ਅਸੀਂ ਇਹਨਾਂ ਵਿਕਾਰਾਂ ਦੇ ਵਿੱਚ ਫਸੇ ਪਏ ਆ। ਚਲੋ ਇਹ ਵੀ ਕਿਰਤ ਵੀ ਜ਼ਰੂਰੀ ਆ, ਕੰਮ ਵੀ ਜ਼ਰੂਰੀ ਆ, ਪਰ ਵਾਹਿਗੁਰੂ ਦਾ ਭਾਈ ਨਾਂ ਲਓ। ਵੀ ਬਾਕੀ ਸਾਡੇ ਠੰਡ ਹੈ, ਜੇ ਭਾਈ ਕਿਸੇ ਨੂੰ ਗਲਤ ਮੰਦਾ ਚੰਗਾ ਬੋਲ ਹੋ ਜਾਂਦਾ ਤਾਂ ਮੈਨੂੰ ਮਾਫ ਕਰ ਦਿਆ ਕਰੋ, ਕੋਈ ਨਹੀਂ, ਮਹਾਰਾਜ ਇਹ ਹੈ ਸਾਰਾ ਕੁਛ ਕਰਾਉਂਦਾ, ਠੀਕ ਨੀ? ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਮਾੜਾ ਤਾਂ ਕਿਸੇ ਨੂੰ ਬੋਲੋ ਨਾ, ਠੀਕ ਨੀ? ਮਾੜੇ ਨੂੰ ਵੀ ਮਾੜਾ ਨਾ ਬੋਲੋ। ਵਾਹਿਗੁਰੂ ਕਹਿ ਬੰਦੇ ਦਾ ਨਾ ਜਿਹੜਾ ਵਕਤ ਹੈ, ਵਕਤ ਬੰਦੇ ਨੂੰ ਬਹੁਤ ਕੁਛ ਸਿਖਾਉਂਦਾ ਹੈ। ਇਹ ਤਜਰਬਾ ਕਰਿਆ ਬਈ ਹੈ ਮੈਂ ਵੀ। ਕਈ ਚੀਜ਼ਾਂ ਸਾਨੂੰ ਵੀ ਕਿਸੇ ਨੇ ਕਹੀਆਂ, ਪਰ ਉਹ ਅੱਜ ਸਾਡੇ ਕੋਲ ਹੈਗੀਆਂ ਏ, ਜਿਹੜੀਆਂ ਕਿਸੇ ਨੇ ਕਿਹਾ ਤਾਂ ਵੀ ਤੁਸੀਂ ਇਹ ਕਰ ਨਹੀਂ ਸਕਦੇ ਜਾਂ ਲੈ ਨਹੀਂ ਸਕਦੇ। ਵਕਤ ਪਿਆ, ਵਕਤ ਕਿੰਨਾ 10 ਸਾਲ ਦਾ ਪੈ ਗਿਆ, 5 ਸਾਲ ਦਾ, ਪਰ ਉਹ ਚੀਜ਼ਾਂ ਸਾਡੇ ਕੋਲ ਆਈਆਂ। ਨੀਵੇਂ ਰਹੋ, ਠੀਕ ਨੀ? ਨੀਵੇਂ ਰਹਿ ਕੇ ਤੁਹਾਨੂੰ ਸਭ ਕੁਛ ਮਿਲਣਾ। ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਠੀਕ ਨੀ? ਉੱਚਾ ਹੋ ਕੇ ਮਾਣ ਨਾ ਕਰੀਂ, ਵੀ ਨੀਵੇਂ ਹੀ ਰਹਿ ਕੇ ਰਹਿਣਾ ਚਾਹੀਦਾ।
ਬਾਕੀ ਜ਼ਮਾਨਾ ਇਹੋ ਜਿਹਾ ਏ ਵੀ ਮੇਰੀ ਸੋਚ ਮੈਂ ਤੁਹਾਨੂੰ ਦੱਸਦਾ ਵੀ ਜੇ ਕੋਈ ਕੁਛ ਕਹਿੰਦਾ ਨਾ ਤਾਂ ਉਹਨੂੰ ਕੁਛ ਕਹੋ ਨਾ। ਹੁਣ ਤਾਂ ਅਗਲਾ ਕਿਆ ਕਰਦਾ, ਮਿੰਟ 'ਚ ਗੋਲੀ ਮਾਰ ਕੇ ਤੁਹਾਨੂੰ ਚੱਲ ਜਾਣਾ ਬਸ, ਹੋਰ ਕੁਛ ਨਹੀਂ ਹੈਗਾ। ਸੋ ਇਸ ਕਰਕੇ ਜੇ ਤੁਹਾਡੇ 'ਚ ਮੇਰੇ 'ਚ ਤਾਂ ਭਾਈ ਕੋਈ ਵੱਜਦਾ ਵੀ ਹੈ ਜਾਂਦੇ ਨੂੰ ਰੋਡ, ਪਰ ਅਗਲੇ ਨੂੰ ਕਹਿ ਦਿੰਦਾ ਭਾਈ ਮੇਰੀ ਗਲਤੀ ਹੈ। ਇੱਕ ਮਿੰਟ ਦਾ ਗੁੱਸਾ ਵੀ ਉਹ ਫਿਰ ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਵੀ ਮੈਨੂੰ ਇਹ ਜਾਂ ਕੁਛ ਹੋ ਜਾਵੇ, ਮੇਰਾ ਪਰਿਵਾਰ, ਮੇਰੇ ਬੱਚੇ। ਪਰ ਇਹੀ ਚੀਜ਼ ਤਾਂ ਮਹਾਰਾਜ ਕਰੇ ਨਾ ਵੀ ਰੁਲ ਜਾਂਦਾ ਪਿਛਲਾ ਪਰਿਵਾਰ। ਬੰਦਾ ਗਲਤ ਕਦਮ ਚੱਕਦਾ ਤਾਂ ਉਹਦੇ ਨਾਲ ਪਿੱਛੇ ਵਾਲੇ ਨੂੰ ਜਿਹੜਾ ਨਾ ਉਹ ਬਹੁਤ ਔਖਾ ਹੋ ਜਾਂਦਾ। ਸੋ ਸੋਚ ਸਮਝ ਕੇ ਚੱਲੋ, ਇਹ ਜ਼ਿੰਦਗੀ ਹੈ, ਇਹ ਸਮਾਜ ਇੱਕ ਚਿੱਕੜ ਹੈ, ਇਹਦੇ ਵਿੱਚ ਤੁਸੀਂ ਕਮਲ ਦੇ ਫੁੱਲ ਵਾਂਗੂ ਕਿੱਕਰ ਰਹਿਣਾ, ਉਹ ਦੇਖੋ ਤੁਸੀਂ ਵੀ ਕਮਲ ਦਾ ਫੁੱਲ ਬਣ ਕੇ ਰਹਿਣਾ, ਠੀਕ ਨਹੀਂ? ਸੋ ਆਪਣੀ ਜ਼ਿੰਦਗੀ ਦੇ ਵਿੱਚ ਭਾਈ ਆਨੰਦ ਲਓ ਵੀ ਇੱਕ ਜਨਮ ਹੈ। ਸੋ ਬਾਕੀ ਚਲੋ ਠੰਡ ਬਹੁਤ ਆ ਵੀ ਹੁਣ ਘਰ ਜਾ ਕੇ ਤੁਹਾਨੂੰ ਬੱਚਿਆਂ ਨਾਲ ਵੀ ਮਿਲਾਵਾਂਗਾ। ਮੇਰਾ ਭਾਈ ਗੇੜਾ ਜਿਹੜਾ ਪੂਰਾ 2 ਘੰਟੇ ਹੋ ਗਏ ਮੇਰੇ ਦੋਹੇ ਖੇਤਾਂ ਦੇ ਵਿੱਚ ਗੇੜੇ ਵੱਜ ਲਏ। ਪਿੰਡ ਵਾਲੀ ਮੋਟਰ ਹੈ ਆਪਣੀ, ਤੁਸੀਂ ਦੇਖੀ ਹੈ। ਸੋ ਚਲੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਵੀ ਥੋੜ੍ਹੇ ਜਿਹੇ ਪਿਛਲੇ ਕੈਮਰੇ ਨਾਲ ਤੁਹਾਨੂੰ ਆਪਣੀ ਬਾਗਬਾੜੀ ਜੀ ਦਿਖਾ ਦੇਵਾਂ, ਕਿਉਂਕਿ ਸਾਨੂੰ ਵੀ ਚਾਅ ਜਿਹਾ ਹੁੰਦਾ ਹੈ ਕਈ ਗੱਲਾਂ ਨਾ, ਪਤਾ ਨਹੀਂ ਕਿਆ ਗੱਲ ਹੈ ਵੀ ਕਿਸੇ ਚੀਜ਼ ਦਾ, ਚਲੋ ਮੈਨੂੰ ਨਹੀਂ ਪਤਾ ਭਾਈ, ਸਾਨੂੰ ਚਾਅ ਹੁੰਦਾ ਹੈ ਆਪਣੀ ਚੀਜ਼ ਦੇਖ ਕੇ ਚਾਅ ਜਿਹਾ ਚੜ੍ਹੀ ਜਾਂਦਾ। ਵੀ ਜਿੱਕਣਾ ਹੁਣ ਤੁਸੀਂ ਦੇਖਿਆ ਹੈ, ਹੁਣ ਕਈ ਬੜੀਆਂ ਬੜੀਆਂ ਗੱਡੀਆਂ ਲੈਂਦੇ ਆ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ। ਜਿੱਕਣਾ ਅਸੀਂ ਚਾਹੇ ਬੋਲਟ ਲਿੱਤਾ ਚਲੋ ਵੀ ਸਟੇਟਸ ਵੀ ਲਾਏ, ਸਭ ਕੁਛ ਕਰਿਆ, ਪਰ ਚਾਅ ਜਿਹਾ ਹੀ ਤਾਂ। ਚਲੋ ਮਹਾਰਾਜ ਭਾਈ ਸਾਰਿਆਂ ਦੇ ਚਾਅ ਵੀ ਪੂਰੇ ਕਰੇ, ਵੀ ਸਾਰਿਆਂ ਨੂੰ ਭਾਈ ਸੁੱਖ ਸ਼ਾਂਤੀ ਵੀ ਬਖਸ਼ੇ। ਸੋ ਦਿਖਾਉਂਦਾ ਜੀ ਤੁਹਾਨੂੰ ਪਿਛਲੇ ਕੈਮਰੇ ਨਾਲ, ਤੇ ਬਾਕੀ ਫਿਰ ਘਰ ਚੱਲਾਂਗੇ ਬੱਚਿਆਂ ਕੋਲ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਭਾਈ, ਖੇਤੀ ਨਾ ਚਾਹੇ ਛੋਟੀ ਹੋਆ, ਦੇਖੋ ਔਰ ਰਾਜੂ ਬਾਈ ਦੇ ਡੈਡੀ ਨੇ ਦੇਖੋ ਲੱਗੇ ਵੇ ਨਾ ਫਲੀ ਮਟਰ। ਆਪਣੀ ਘਰ ਦੀ ਸਬਜ਼ੀ ਤਾਂ ਇਹ ਮੁੱਕਣੇ ਨਹੀਂ ਦਿੰਦੇ। ਉਹ ਦੇਖ ਲਓ ਗੋਭੀ ਵੀ ਲਾਈ ਵੀ ਥੋੜ੍ਹੀ ਜਿਹੀ, ਬਾਕੀ ਆਹ ਭਾਈ ਪਿਆਜ਼ ਵੀ ਲੱਗ ਗਿਆ। ਆਹ ਤਾਂ ਤੁਹਾਨੂੰ ਪਤਾ ਵੀ ਹਰੇਕ ਕੋਲੇ ਹੁੰਦੀ ਹੈ, ਠੀਕ ਨੀ? ਤੇ ਆ ਇਹਨਾਂ ਦਾ ਬਾਈ ਰਾਜੂ ਬਾਈ ਰਾਂ ਦਾ ਲਸਣ ਆ ਗਿਆ ਤੇ ਗਾਹਾਂ ਆਪਣਾ ਆ ਗਿਆ। ਤੁਸੀਂ ਇੱਕ ਤਜਰਬਾ ਕਰ ਲਿਓ, ਸੱਚੀ ਗੱਲ ਹੈ ਮੈਂ ਦੱਸਦਾ। ਤੁਸੀਂ ਦੇਖਦੇ ਹੀ ਹੈ ਵੀ ਅਸੀਂ ਦੇਖ ਲਓ ਸਾਗ 15-20 ਦਿਨ ਹੋ ਗਏ ਬਣਾਏ ਨੂੰ, ਵੀ ਆ ਦੇਖ ਲਓ ਪਾਲਕ ਖੜੀ ਹੈ ਉਰੇ ਤੇ। ਹੁਣ ਅਸੀਂ ਵੀ ਸਾਡੇ ਵੀ ਵਿਆਹ ਤਾਂ ਬੀਜੀ ਚੱਲਦਾ ਤਾ ਬਈ ਇੱਥੇ ਤਾਂ ਦੇਖ ਲਓ ਜਿਹਨੇ ਵੱਢੀ ਹੈ ਨਾ, ਇੱਥੇ ਤਾਂ ਐਂ ਪੱਧਰੀ ਪੱਧਰੀ ਵੱਢਦਾ ਲੈ ਕੇ ਗਿਆ ਵਾ ਅਗਲਾ। ਜਿਹੜਾ ਤੋੜ ਕੇ ਵੀ ਲੈ ਕੇ ਗਿਆ ਉਹ ਵੀ ਮੈਨੂੰ ਬਹੁਤ ਜ਼ਿਆਦਾ ਬੰਦਾ ਸਮਝਦਾਰ ਲੱਗਦਾ, ਠੀਕ ਨੀ? ਉਹਨੂੰ ਵੀ ਪਤਾ ਹੁਣ ਬਸ ਪਿੱਛੇ ਤੇ ਅਸੀਂ ਪੱਧਰੀ ਜਿਹੀ ਐਂ ਵੱਢ ਕੇ ਫੇਰ ਗਡਾਈ ਕਰ ਦੇਣੀ, ਫੇਰ ਹੋ ਜਾਣੀ। ਪਰ ਜਾਣੀ ਮੈਨੂੰ ਆਇਆ ਵੀ ਦੇਖ ਲਓ ਹੁਣ ਆਹ ਮੇਥੀ ਹੈ, ਮੇਥੀ ਦਾ ਤੁਹਾਨੂੰ ਮੈਂ ਦੱਸ ਦਿੰਦਾ, ਉਹ ਮੇਥੇ ਉਹ ਗੱਬੇ ਧਨੀਆ, ਆਹ ਖੜੀ ਮੇਥੀ। ਇਹ ਅਸੀਂ ਵੱਢ ਕੇ ਬਾਈ ਬਹੁਤ ਸੁਕਾ ਕੇ ਘਰ ਰੱਖਿਆ ਬਾਈ, ਅਸੀਂ ਸਾਲ ਭਰ ਵਰਤੀ ਜਾਣਾ। ਮੈਂ ਚਮਚਾ ਚਮਚਾ ਹਰੇਕ ਸਬਜ਼ੀ 'ਚ ਪਾਈ ਜਾਣਾ। ਬਹੁਤ ਅਸੀਂ ਹੁਣ ਧੁੱਪ ਦੇ ਵਿੱਚ ਨਾ ਇਹ ਸਾਰੇ ਸੁਕਾ ਕੇ ਰੱਖ ਲਿਆ, ਜਿੱਕਣਾ ਉਹ ਧਨੀਆ ਤਾਂ ਸਾਰਾ ਹੀ ਵੱਢ ਲਏ ਗਏ ਸੀ ਸਾਰੇ ਕੋਠੇ ਪਰ ਬਾਈ, ਧੁੱਪ 'ਚ ਰੱਖ ਕੇ ਸੁਕਾ ਕੇ ਰੱਖਿਆ ਵਾ। ਪਾਲਕ ਤਾਂ ਸੁਕਾਉਂਦੇ ਹੀ ਨਹੀਂ, ਕਿਉਂਕਿ ਚਲੋ ਹੁਣ ਖਾਣ ਵਾਲੀ ਚੀਜ਼ ਆ। ਹੁਣ ਅਸੀਂ ਤਾਂ ਦੇਖਦੇ ਆਪਾਂ ਵੀ ਸਾਗ ਬਣਾਵਾਂਗੇ। ਵੈਸੇ ਕਿਤੇ ਨੇ ਜਾਂਦੇ ਚੋਰ ਦੀ ਕਹਿੰਦੇ ਨੇ ਹੁੰਦੇ ਵੀ ਲਗੋਟੀ ਉਹ ਲੁੱਟ ਲਓ, ਵੀ ਹੁਣ ਸਾਗ ਜਾਂਦਾ ਹੈ, ਵੀ ਹੁਣ ਬਣਾ ਲਈਏ ਇੱਕ ਜਣਾ। ਚਲੋ ਬਾਕੀ ਭਾਈ ਆਹ ਤੇ ਕਣਕ ਬਾਈ ਹੁਣ ਤਿਆਰ ਆ, ਦੇਖੋ ਲੈ, ਆਹ ਲਓ, ਸਾਰੀ ਉਹ ਨਿਸਰਿਆ ਜੀ ਟੋਟਲੀ। ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਮਹਾਰਾਜ ਦੀ ਦਇਆ ਦੇ ਨਾਲ ਐਵੇਂ ਹੀ ਕਹਾਂ ਵੀ ਫਸਲ ਬਹੁਤ ਵਧੀਆ ਹੈ, ਠੀਕ ਨਹੀਂ? ਜੋ ਚੰਗੀ ਆ ਉਹਨੂੰ ਚੰਗਾ ਕਹਿਣਾ ਹੀ ਚਾਹੀਦਾ। ਬਹੁਤ ਜ਼ਿਆਦਾ ਇਸ ਟਾਈਮ ਵਧੀਆ ਫਸਲ ਖੜੀ ਹੈ। ਚਲੋ ਬਾਕੀ ਘਰ ਨੂੰ ਚੱਲਦੇ ਆ। ਲੈ ਬਹੁਤ ਜ਼ਿਆਦਾ ਧੁੰਦ ਆ, ਦੇਖ ਲਓ। ਆ ਨੇਤਰ ਬਾਈ ਉਹਨਾਂ ਦਾ ਘਰ ਆ, ਦੇਖ ਲਓ। ਆਹ ਇੱਥੇ ਨੂੰ ਆਏ ਜ਼ੂਮ ਕਰੇ ਤੇ ਮਾੜਾ ਜਿਹਾ ਹੀ ਦਿਖਦਾ ਸਿਰਫ। ਉਰੇ ਤੇ ਮੇਰੇ ਤੇ 1.5 ਕਿੱਲੇ ਪਰ ਹੈ ਇਹ ਮਕਾਨ, ਠੀਕ ਨੀ? ਆਹ ਲਓ, ਆਹ ਸਾਹਮਣੇ ਨੂੰ ਉਰੇ ਨੂੰ ਦੇਖ ਲਓ ਵੀ। ਚਲੋ ਠੰਡ ਪੂਰੀ ਆ ਭਾਈ, ਠੰਡ ਪੈਣੀ ਵੀ ਚਾਹੀਦੀ ਆ। ਚੱਲਦੇ ਆ ਜੀ ਘਰ ਨੂੰ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਲੋ ਭਾਈ, ਪਹੁੰਚ ਗਏ ਘਰ। ਲੋ ਸੱਦਾ ਪੱਤਰ ਵੀ ਮੂਹਰੇ ਪਿਆ ਏ। ਲੋ ਭਾਈ, ਇਹ ਸਾਡੇ 10 ਫਰਵਰੀ ਨੂੰ ਮਨਾਇਆ ਜਾਂਦਾ ਉਰੇ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਜੋੜ ਮੇਲਾ। ਸੋ ਇਹ ਸਾਰੇ ਘਰਾਂ ਦੇ ਵਿੱਚ ਸੱਦਾ ਪੱਤਰ ਪਹੁੰਚ ਚੁੱਕੇ ਆ ਇਹ ਵੀ ਇਹ ਅੰਦਰ ਬੈਠੇ ਹੋਣੇ ਉਹ। ਹੁਣ ਤੁਹਾਨੂੰ ਪਤਾ ਕਿਉਂਕਿ ਠੰਡ ਦਾ ਟਾਈਮ ਹੈ, ਸਾਫ ਸਫਾਈਆ ਕਰਕੇ ਆਪਣਾ ਅੰਦਰ ਆ ਲੋ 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 ਲੋ, ਸਾਫ ਸਫਾਈਆ ਕਰਕੇ ਫਿਰ ਆਪਣਾ ਅੰਦਰ ਵੜ ਜਾਂਦੇ ਆ। ਬੋਲਦਾ ਕੋਈ ਹੈ ਨਹੀਂ। ਕਿੱਧਰ ਹੈ, ਕਿੱਧਰ ਹੈ, ਕਿੱਧਰ ਹੈ ਸੰਗਤਾਂ? ਇਹ ਤਾਂ ਅੰਦਰ ਹੈ। ਆਹ ਬੈਠੀਆਂ ਸੰਗਤਾਂ ਤਾਂ ਇੱਧਰ। ਅੱਛਾ, ਚਾਚਾ ਰਜਾਈ 'ਚ ਬੈਠਾ, ਆ ਉੱਧਰ ਆਇਆ ਬੈਠਾ।
ਸਤਿ ਸ਼੍ਰੀ ਅਕਾਲ ਜੀ। ਲੈ ਵੀ ਲੱਤਾਂ ਦਾ।
ਇੱਧਰ ਮਿਲੋ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੈਨੂੰ ਜ਼ਿਆਦਾ ਠੰਡ ਲੱਗਦੀ ਹੈ ਮੈਨੂੰ ਲੱਗਦੀ।
ਹਾਂਜੀ, ਅੱਜ ਧੁੰਦ ਆਈ ਵੀ ਜੀ।
ਹਾਂ।
ਕੋਰਾ ਵੀ ਪਿਆ ਵਾ, ਝਾੜੂ ਝੂੜੂ ਮਾਰ ਕੇ ਦੁਬਾਰਾ ਬੈਠ ਗਈ ਮੈਂ ਫਿਰ।
ਹਾਂ।
ਮੈਂ ਥੋੜੀ ਧੁੱਪ ਜੀ ਆਏ ਤੇ ਕਰਦੇ ਹਾਂ ਥੋੜਾ।
ਹਾਂ ਬਈ,
ਹਾਂ ਦੱਸ।
ਠੰਡ ਨਹੀਂ ਲੱਗਦੀ ਤੈਨੂੰ? ਉਹਦੇ ਤੇ ਗੱਦਾ ਵੀ ਨਹੀਂ ਵਿਛਾਇਆ ਹੋਇਆ ਮੰਜੇ ਪਰ।
ਇਹ ਗਰਮੀ ਮੰਨਦਾ ਹੈ ਜੀ ਜ਼ਿਆਦਾ ਇੱਧਰ ਤੇ, ਕਹਿੰਦਾ ਮੈਨੂੰ ਗਰਮੀ ਲੱਗੀ ਹੈ, ਤਾਂ ਮੰਜੀ ਡਾਹ ਕੇ ਮੰਜੀ ਪਰ ਪਾਇਆ ਫਿਰ ਰਾਤ ਦਰੀ ਵਿਛਾ ਕੇ।
ਹੂੰ।
ਫਿਰ ਵੀ ਰਜਾਈ ਪਰ ਰਜਾਈ ਇਕੱਠੀ ਕਰਕੇ ਹੀ ਪੈ ਗਿਆ ਜੀ, ਲਈ ਨਹੀਂ ਹੈਗੀ, ਉੱਪਰ ਰੱਖਣੀ ਪਿਆ ਰਿਹਾ। ਆ ਹੁਣ ਦੇਖ ਫੇਰ ਕੱਪੜਿਆਂ ਦੇ ਬਾਹਰ ਹੋਇਆ, ਕਹਿੰਦਾ ਗਰਮੀ ਲੱਗਦੀ ਹੈ ਮੈਨੂੰ।
ਗੱਲ ਕੀ ਹੈ?
ਜਦ ਸਕੂਲ ਚਲੇ ਗਈ ਜੀ।
ਲੈ ਫੜ, ਸੱਦਾ ਪੱਤਰ ਪਿਆ ਤਾਂ ਬਾਹਰ।
ਇਹਦਾ ਅੱਜ ਅੱਛਾ ਜੀ।
ਪੌਲ ਵਾਲਾ ਜਿਹੜਾ ਉਹ ਰੱਖ ਗਏ ਉਹਨੇ ਉਹ ਸੇਵਾਦਾਰ।
ਹਾਂਜੀ, ਮੈਂ ਦੇਖਿਆ ਤਾਂ ਹੈਗਾ ਉਲਟਾ ਪਿਆ ਤਾਂ ਬਸ ਘੋਲ ਜੀ ਕਰਤੀ, ਜਾ ਕੇ ਦੇਖਿਆ ਨਹੀਂ ਕਿਆ ਇਹ।
ਮੈਂ ਫਿਰ ਜਸ਼ਨ ਸਿੱਧਾ ਕਰਕੇ, ਮੈਂ ਤਾਂ ਹੁਣ ਸਿੱਧਾ ਹੋਇਆ।
ਜਸ਼ਨ ਲੈ ਗਈ ਸਾਈਕਲ ਹੀ ਛਾਵਾ ਭਰ ਕੇ ਗਈ ਆ।
ਬਸ ਫਿਰ।
ਬਾ ਪਰਮ ਦੀ ਵੀ ਅੱਜ ਦੀ ਰਹਿ ਗਈ ਛੁੱਟੀ, ਅੱਜ ਲੁੱਟ ਲਵੇ ਜਿਹੜੀਆਂ ਮੌਜਾਂ ਲੁੱਟਣੀਆਂ ਨੇ। ਕੱਲ ਤੇ ਸਕੂਲ ਸਟਾਰਟ ਆ ਜੀ ਇਹਦਾ।
ਪੜ੍ਹ ਲੈ ਯਾਰ ਕਾਪੀ ਲੈ ਕੇ। ਹੈਂ? ਉਹ
ਅਸਮ ਚਾਰਜ ਲਾਈ ਬੈਠਾ ਤਾਂ ਉਹਦਾ ਪਲੱਗ ਦਾ ਉਹ ਵੀ ਤੋੜਤਾ ਇਹਨੇ।
ਕਿਆ?
ਉਹ ਸ਼ੂ ਜਿਹਾ ਵਿੱਚੇ ਰਹਿ ਗਿਆ ਉਹਦੇ ਪਲੱਗ ਦੇ।
ਉਹਨੂੰ ਕੱਢਣਾ ਪੈਣਾ ਉਹ।
ਇਹ ਤਿੰਨਾਂ ਉਹਦੇ ਵਾਲਾ
ਲਾਈਟ ਕੱਟ ਕੇ ਕੱਢੀ।
ਪੈਸਟ ਬਣ ਕੇ ਨਿਕਲ ਜਾਣਾ।
ਹੂੰ।
ਔਰ ਲਾਲ ਜਿਹਾ ਪਲੱਗ ਦਾ।
ਢਿੱਲਾ ਰਹਿ ਗਿਆ ਹੁਣ ਹੌਲੀ ਹੌਲੀ ਜੀ।
ਹਾਂ,
ਹੂੰ, ਇਹ ਕਿਹੜੇ ਪਲੱਗ ਦਾ ਰਿਹਾ ਵਿੱਚ?
ਇੱਥੇ ਨੂੰ ਲਟਕਦਾ ਹੋਣਾ ਜਿਹੜਾ ਇਹਦਾ ਲੈਪਟਾਪ ਵਾਲੇ ਦਾ ਹੀ।
ਲੈਪਟਾਪ ਵਾਲੇ ਦਾ।
ਉਹ ਬਾਹਰ ਝੋਲੀ ਢਿੱਲੀ ਦੀ ਉਹ।
ਸ਼ੂ ਜਿਹਾ ਢਿੱਲਾ ਹੋ ਗਿਆ।
ਹੂੰ।
ਉਹਦਾ ਮੈਂ ਸੂਟ ਦੇਖ ਲਿਆ ਤਾਂ ਉਂਗਲੀਆਂ ਪਾ ਪਾ ਲੱਗਿਆ ਤਾਂ ਕੱਢਣ, ਕਹਿੰਦਾ ਵਿੱਚ ਰਹਿ ਗਿਆ।
ਪਰਮ ਕਿਆ ਗੱਲ ਫਿਰ ਦੇਖ ਲੈ।
ਉਹ ਮੈਂ ਧਿਆਨ ਚਲੇ ਗਿਆ।
ਉਹ ਹੈ ਵੀ ਫ੍ਰੀ ਐ, ਇੰਨੀ ਸ਼ੁਕਰ ਕਰ।
ਹਾਂਜੀ।
ਉਹ ਆੜੀ ਉੱਪਰ ਹੈ ਵੀ ਫ੍ਰੀ ਆ ਉਹ।
ਹਾਂ ਬਰੀ ਕੱਢ ਦੇਣਾ ਮੈਂ।
ਨਹੀਂ, ਪਲਾਸ ਨਾਲ ਕੱਢਦੀ ਉਹ।
ਟੈਸਟ।
ਪਲਾਸ ਨਾਲ ਨਿਕਲੂਗਾ ਜੀ, ਪਲਾਸ ਨਾਲ ਖਿੱਚਿਆ ਹੋਊਗਾ ਬਾਹਰ।
ਹੈਂ? ਹਾਂ, ਹੁਣ ਤੂੰ ਛੱਡੂਗੀ ਆ ਸਿੰਘਾਸਨ ਕਿ ਨਹੀਂ?
ਥੋੜਾ ਟਾਈਮ ਨਾਲ ਛੱਡੂਗਾ ਜੀ,
ਹੂੰ।
ਅੱਜ ਠੰਡ ਜ਼ਿਆਦਾ।
ਧੁੰਦੇ ਬਹੁਤ ਆਈ ਵੀ ਜੀ ਬਾਹਰ।
ਮੀਂਹ ਪੈ ਗਿਆ ਕਿ
ਧੁੰਦ ਬਾਹਰ ਖੇਤ 'ਚ ਵੀ ਕੁਛ ਨਹੀਂ ਦਿਖਦਾ ਹੈਗਾ।
ਕਣਕਾਂ
ਮੀਂਹ ਪੈ ਗਿਆ ਕਿੱਧਰੇ।
ਸਵੇਰੇ ਸਾਫ਼ ਤਾ ਜੀ ਮੌਸਮ, ਆ ਹੁਣੀ ਆਈ ਹੈ ਜੀ, ਅੱਧਾ ਘੰਟਾ ਹੀ ਹੋਇਆ ਆਈ ਨੂੰ।
ਹੂੰ ਹੂੰ।
ਸਵੇਰੇ ਨਹੀਂ ਤੀਆਂ ਹੈਗੀ।
ਕਿੰਨੇ ਵਜੇ ਉੱਠ ਖੜਦੀ ਹੈ ਤੂੰ?
ਬਹੁਤ ਖੜੀ ਤੀ ਜੀ ਐਂ ਤਾਂ।
ਜਿਹੜਾ ਸਵੇਰੇ ਕਹਿੰਦੀ ਆ, ਹੱਸਦੇ ਆ ਇਹ ਐ ਤਾਂ ਇਹ ਜੀ ਇਹ ਟੱਬਰ। ਉਹ ਦੇਖੋ ਉਹਨੂੰ ਠੰਡ ਨੀ ਲੱਗਦੀ, ਠੰਡੀ ਕੰਧ ਨੂੰ ਵੀ ਹੱਥ ਲਾ ਰਿਹਾ ਏ। ਹੂੰ।
ਧਿਆਨ ਨਹੀਂ ਉਹਦਾ ਠੰਡ ਕਰਨੀ। ਧਿਆਨ ਉਸ ਪਾਸੇ ਆ, ਲੈਪਟਾਪ ਬੰਦ ਕਰ ਦੇ।
ਫਿਰ ਇਹਨੇ ਸਾਈਕਲ ਹੀ ਚੱਕ ਲੈਣੀ ਤੀ ਜੀ, ਤਾਂ ਹੁਣ ਬਿਠਾ ਲਿਆ ਹੋਇਆ ਵੀ ਚੱਲ ਬੈਠਾ ਹੈ ਠੰਡ ਤੇ ਜੇ ਧੁੱਪ ਆਏ ਫਿਰ ਖੇਡੂਗਾ ਬਾਹਰ।
ਹੂੰ। ਹੂੰ ਹੂੰ। ਚਲੋ ਠੀਕ ਆ ਬਾਈ, ਬੈਠੇ ਆ ਸਾਰੇ ਆਪਣੇ ਆਪਣੇ ਕੰਮ 'ਚ। ਉਹਨਾਂ ਨੇ ਆਪਣੀਆਂ ਸਾਫ ਸਫਾਈਆਂ ਕਰੀਆਂ ਵੀਆਂ, ਠੀਕ ਹੈ। ਲੈ ਬਾਈ, ਬਾਹਰ ਤਾਂ ਹੈਗੀ ਆ ਠੰਡ। ਬਾਕੀ ਇਹ ਸਰਦਾਰ ਨਹੀਂ ਹੈ।
ਹਾਂਜੀ।
ਰੋਟੀ ਰੂਟੀ ਬਣ ਗਈ ਕਿ ਹਾਲੇ ਤਿਆਰੀ ਚੱਲਣੀ ਹੈ?
ਰੋਟੀ ਦੀ ਤਿਆਰੀ ਹੈ ਜੀ।
ਹਾਂ।
ਸਬਜ਼ੀ ਬਣੀ ਵੀ ਆ, ਆਟਾ ਉਟਾ ਗੁੰਨ ਕੇ ਰੱਖਿਆ ਵਾ, ਫਿਰ ਤਾਂ ਹੀ ਥੋੜੀ ਠੰਡ ਜਿਹੀ ਚੜ ਗਈ ਤੀ, ਹੁਣ ਮੈਂ ਬੈਠ।
ਮੌਸਮ ਦੇ ਲੈ ਕੇ ਜਾ, ਚਾਹ ਪੀ ਹੋਈ ਜਾਂਦੀ, ਰੋਟੀ ਨਹੀਂ ਖਾ ਹੁੰਦੀ।
ਹਾਂਜੀ, ਨਹੀਂ ਰੋਟੀ ਤਾਂ ਉਹੀ 10-11 ਵਜੇ ਹੀ ਖਾ ਹੋਣੀ ਹੈ ਜੀ।
ਚਾਹ ਬਾਈ, ਚਾਹ ਭਾਈ ਅਸੀਂ 30 ਗੱਲਾਂ ਪੀ ਚੁੱਕੇ ਆ ਭਾਈ। ਸਾਡੇ ਘਰ ਦੇਖ ਲਓ, ਪਹਿਲਾਂ ਸੁਬਾਹ ਉੱਠ ਕੇ ਖੇਤ ਤੇ ਗੁਰਦੁਆਰੇ ਤੇ ਆ ਕੇ, ਹੁਣ ਖੇਤ ਤੇ ਆ ਕੇ ਫੇਰ।
ਚਾਹ ਸਾਜਰੇ ਹੀ ਪੀ ਲਈ।
ਤੂੰ ਮੈਨੂੰ ਚਾਹ ਦੇ ਯਾਰ ਮਾੜੀ ਜੀ। ਹੈਂ?
ਚਾਹ ਦੇ ਦਿੰਦੀ ਆ ਜੀ। ਬਸ ਆ ਸਾਜਰੇ ਹੀ ਭਰਾ ਦਾ ਦੋਸਤ ਵੀ ਆ ਗਿਆ ਜੀ, ਡੱਬਾ ਦੇ ਗਿਆ, ਕਾਰਡ ਦੇ ਗਿਆ।
ਹਾਂ,
ਜਾਣੀ 8 ਵਜੇ ਤੋਂ ਪਹਿਲਾਂ ਦਿਲ ਪਹੁੰਚ ਗਿਆ ਉਹ ਵਿਚਾਰਾ ਇੰਨੀ ਠੰਡ ਧੁੰਦ ਵਿੱਚ ਲੈ ਕੇ।
ਵਿਆਹ ਦਾ।
ਹਾਂਜੀ, ਨਾਲ ਮੰਮੀ ਆਈ ਤੀ ਜੀ ਉਹਦੀ, ਕਹਿੰਦਾ ਭੈਣ ਜ਼ਰੂਰ ਆਇਓ।
ਲੋ ਭਾਈ, ਖੁਸ਼ਖਬਰੀ ਖੁਸ਼ਖਬਰੀ, ਸਾਨੂੰ ਇੱਕ ਹੋਰ ਵਿਆਹ ਗਿਆ। ਕਦ ਹੈ?
ਵਿਆਹ ਹੈ 18-19 ਤਰੀਕ ਤੱਕ ਹੈ ਜੀ।
ਫਰਵਰੀ?
ਫਰਵਰੀ 'ਚ, ਹਾਂਜੀ, ਇਸੀ ਮਹੀਨੇ ਆ ਫਰਵਰੀ ਚੜ੍ਹ ਗਿਆ ਹੁਣ।
ਹਾਂ ਹਾਂ, ਫਿਰ ਤਾਂ ਜਾਉਂਗੇ ਬਿਊਟੀ ਪਾਰਲਰ ਲੱਗਦੀ। ਭਾਈ ਉਹ ਹੈ ਭਰਾ ਦਾ ਦੋਸਤ?
ਹਾਂਜੀ ਭਾਈ ਉਹ ਹੋਇਆ।
ਭਾਈ ਜਿਹੜੇ ਇਹਦਾ ਭਰਾ ਦਾ ਦੋਸਤ ਆ, ਉਹਨਾਂ ਦੀ ਬਹੁਤ ਜ਼ਿਆਦਾ
ਕਰਦਾ ਬਹੁਤ ਆ ਜੀ ਉਹ, ਜਿੱਦਾਂ ਛੋਟਾ ਭਾਈ ਗਿਆ ਬਾਹਰ, ਬਸ ਦੂਈ ਭੈਣ ਨੂੰ ਕੋਲ ਵੀ ਗੇੜਾ ਰੱਖਦਾ ਏ ਵੀ ਕਿਸੇ ਦੀ ਚੀਜ਼ ਦੀ ਲੋੜ ਆ।
ਹੂੰ ਹੂੰ
ਚਲੋ ਉਹਨਾਂ ਦੀ ਦੁਕਾਨ ਆ ਉੱਥੇ ਬਰਗਰਾਂ ਦੀ, ਵੀ ਭੈਣ ਕੋਲ ਵੀ ਜਾਂਦਾ ਆਉਂਦਾ ਰਹਿੰਦਾ ਵੀ ਦੀਦੀ ਜੇ ਕਿਸੇ ਚੀਜ਼ ਦੀ ਲੋੜ ਹੋਈ ਵੀ ਬੇਝਿਜਕ ਹੋ ਕੇ ਦੱਸਿਓ।
ਹੂੰ
ਜਾਣੀ ਸੁਭਾਅ ਦਾ ਬਹੁਤ ਨਿੱਘਾ ਹੁੰਦਾ ਏ।
ਨਾ ਠੀਕ ਆ, ਇੱਕਣਾ ਹੀ ਚਾਹੀਦਾ ਕਿਰਦਾਰ, ਭੈਣਾਂ ਸਭ ਦੀਆਂ ਸਾਂਝੀਆਂ ਹੀ ਹੁੰਦੀਆਂ।
ਹਾਂਜੀ। ਸਾਜਰੇ ਉਹਨਾਂ ਦਾ ਸਮਾਂ ਗੇਟ ਨਹੀਂ ਖੁੱਲਿਆ ਹੈਗਾ।
ਤਾਂ ਹੀ ਖੁਸ਼ ਦਿਖਦੀ ਹੈ। ਮੈਂ ਵੀ ਕਹਾਂ ਵੀ ਅੱਜ ਸਾਜਰੇ ਸਾਜਰੇ ਕਾਹਤੇ ਹੱਸਦੀ ਹੈ। ਭਾਈ ਸਹੁਰਿਆਂ ਵਿਆਹ ਆ ਗਿਆ, ਇਹਦੇ ਪੇਕੇ ਵਿਆਹ ਆ ਗਿਆ।
ਹਾਂਜੀ, ਚਲ ਬਹਾਨੇ ਨਾਲ ਉੱਧਰ ਵੀ ਮੇਲ ਜੋਲ ਹੋ ਜਾਣਾ ਜੀ।
ਹੈਂ। ਹੂੰ
ਵੀ ਜਾਣਾ ਤਾਂ ਕਹਿ ਦਿੰਦੇ ਪਿੰਡ ਵਿੱਚ ਹੀ ਆ, ਵੀ ਦੋ ਦਿਨ ਰੌਣਕ ਲੱਗ ਮੇਲਾ ਲੱਗੂਗਾ, ਦੋ ਦਿਨ ਉੱਧਰ ਦੋ ਦਿਨ ਉੱਧਰ।
ਹੂੰ ਹੁਣ ਸਾਰ ਲੂੰਗੇ ਪੁਰਾਣੇ ਸੂਟ ਨਾਲ ਕਿ ਆਊਗਾ ਨਵਾਂ ਹੋਰ? ਹੂੰ
ਦੇਖਦੇ ਆ ਜੀ।
ਚੱਲ ਕੋਈ ਨਹੀਂ।
ਸਾਜਰੇ ਸਾਜਰੇ ਨਹੀਂ ਡਰਾਈ ਦਾ ਥੋੜਾ।
ਅੱਛਾ ਆ ਲੈ ਲੈ, ਜਦ ਅਸੀਂ ਭਾਈ ਵੀਡੀਓ ਸ਼ੁਰੂ ਕਰਦੇ ਸਾਡੇ ਕੋਲ ਪੱਕੇ ਬੰਦੇ।
ਸਬਜ਼ੀ ਵਾਲਾ ਸਵੇਰ ਤੇ ਹੀ ਲੱਗ ਜਾਂਦੇ ਜੀ ਆਉਣ।
ਹੈਂ
ਹੁਣ ਕਈ ਐਸੇ ਸਵੇਰ ਟਾਈਮ ਵੀ ਸਬਜ਼ੀ ਬਣਾਉਂਦੇ ਲੈ ਕੇ ਤਾਜ਼ੀ, ਫਿਰ ਦੁਪਹਿਰ ਨੂੰ ਵੀ ਆਉਂਦੇ, ਜਿਹਨਾਂ ਨੇ ਦੁਪਹਿਰ ਨੂੰ ਬਣਾਉਣੀ ਆ ਦੁਪਹਿਰ ਤੇ ਤਾਂ ਫਿਰ ਤਿੰਨ ਚਾਰ ਆ ਜਾਂਦੇ ਆ।
ਹੂੰ ਚਲ
ਚਲੋ ਆਏ ਵੀ ਕਿਸੇ ਚੀਜ਼ ਦੀ ਥੋੜ ਨਹੀਂ ਹੈਗੀ ਵੀ ਸਭ ਕੱਪੜੇ ਵਾਲਾ ਵੀ ਆਈ ਜਾਂਦਾ।
ਐਕਟਰ ਨਹੀਂ ਤੂੰ ਕਦੇ ਤਾਂ ਮੇਕਅਪ ਕਰਿਆ ਵਾ ਹੁੰਦਾ ਹੈ ਕਦੇ।
ਫਿਰ ਮੇਰੇ ਕੋਲ ਤਾਂ ਦਿਨ ਚ ਬੰਦ ਹੋਏ ਕਰਦਾ ਜੀ, ਸਵੇਰੇ ਟਾਈਮ ਥੋੜਾ ਹੋਏ ਕਰਦਾ।
ਹੈਂ ਹੂੰ ਲੈ ਬਾਕੀ ਬਨੇਰੇ ਪਰ ਬੈਠਾ ਜਾਨਵਰ ਬੋਲ ਪਿਆ, ਫਿਰ ਖੁਸ਼ੀ ਦਾ ਹੀ ਕੰਮ ਆ ਭਾਈ।
ਹਾਂਜੀ।
ਬਾਕੀ ਸਹੀ ਗੱਲ ਹੈ।
ਧੁੱਪ ਆ ਤਾਂ ਜਾਣੀ ਜਾਣੀ ਥੋੜੀ ਥੋੜੀ ਲੇਟ ਆਉਂਦੀ
ਜਾਣੀ ਅੱਗੇ ਅੱਗੇ ਕਰਦੇ ਤੇ ਬਨੇਰੇ ਪਰ ਕੌਣ ਬੋਲਿਆ ਤਾਂ ਰਿਸ਼ਤੇਦਾਰ ਆਊਗਾ, ਅੱਜ ਤਾਂ ਗਟਾਰ ਬੋਲੀ ਹੈ।
ਰਿਸ਼ਤੇਦਾਰ ਆਉਣੇ। ਹਾਂਜੀ, ਅੱਜ ਆ ਲਏ।
ਬਾਈ ਮੈਨੂੰ ਬਹੁਤ ਕਮੈਂਟ ਕਰਦੇ, ਕਹਿੰਦੇ ਗਟਾਰ ਕਹੀ ਜਾਂਦੀ ਆ, ਬੈਠੀ ਹੈ ਭਾਈ ਗਟਾਰ, ਦੇਖ ਲਓ। ਇਹ ਮੈਨੂੰ ਸਭ ਤੋਂ ਚੰਗਾ ਜਾਨਵਰ ਲੱਗਦਾ ਹੁਣ ਤੱਕ ਦਾ।
ਹਾਂਜੀ, ਇਹ ਕਈਆਂ ਨੂੰ ਬਾਹਰ ਤੇ ਭੈਣਾਂ ਫੋਨ ਕਰਦੀਆਂ, ਪਤਾ ਨਹੀਂ ਹੈਗਾ, ਕਹਿੰਦੇ ਘਟਾਰ ਕਿਆ ਹੁੰਦੀ ਆ ਸਾਨੂੰ।
ਇਹ ਦੇਖ ਲਓ ਤੁਸੀਂ, ਇਹ ਹੁਣ ਉਰੇ ਬੈਠੀ ਆ। ਜੇ ਸਾਡੇ ਘਰ ਸੱਪ ਆ ਗਿਆ ਇੱਥੇ ਜਾਂ ਬਿੱਲੀ ਆ ਗਈ, ਇਹਨੇ ਬਾਜ ਬਹੁਤ ਹੋਰੇ ਤਰ੍ਹਾਂ ਦੀ ਕੱਢਣੀ, ਸਾਨੂੰ ਅੰਦਰ ਬੈਠੇ ਨੂੰ ਪਤਾ ਲੱਗ ਜਾਣਾ ਭਾਈ ਇਹ ਜਾਨਵਰ ਨੇ ਵੀ ਸਾਡੇ ਘਰ ਕੋਈ ਓਪਰੀ ਚੀਜ਼ ਆਈ ਹੈ।
ਹਾਂਜੀ।
ਦੇਖ ਲਓ ਕਿਤੇ ਖੇਤ 'ਚ ਵੀ ਕਿਤੇ ਸੱਪ ਜਾਂਦਾ, ਇਹਨੇ ਅਲੱਗ ਬਾਜ ਕੱਢਣੀ ਹੈ ਬਸ, ਇਹਦੀ ਇੱਕ ਸਿਫਤ ਹੈ ਬਸ। ਉਹਨੂੰ ਦੇਖ ਕੇ ਜਦ ਅਸੀਂ ਕਿਸੇ ਆਲੇ ਹੁਣ ਤਾਂ ਆਮ ਇਹ ਬੁਲਾ ਰਹੀ ਹੈ ਆਪਣੇ ਸਾਥੀਆਂ ਨੂੰ, ਠੀਕ ਨੀ। ਆਹ ਦੇ ਉਹ ਤੋਤਾ ਦਾ, ਠੀਕ ਨੀ। ਇੱਕ ਨਾ
ਇਹ ਵੀ ਵਿਚਾਰੇ ਠੰਡ ਦੇ ਮਾਰੇ ਵੀ ਦਿਨ ਚੜੇ ਜਿਹੇ ਨਿਕਲਦੇ ਆ।
ਇਹਨਾਂ ਨੂੰ ਕੋਈ ਠੰਡ ਨਹੀਂ ਹੈਗੀ, ਇਹ ਕੁਦਰਤੀ ਚੀਜ਼ ਹੈ, ਠੰਡ ਤੁਹਾਨੂੰ ਮਾਰਦੀ ਹੈ।
ਨਹੀਂ, ਕਈ ਵਾਰ ਇੱਧਰ ਬਾੜਾ ਆਏ ਨਾ ਫਿਰ ਕਸ਼ਵੀਰਾਂ ਦਾ, ਸ਼ਾਇਦ ਉੱਧਰ ਬਿੱਲੀ ਬੁੱਲੀ ਹੋਵੇ ਤਾਂ ਕਰਕੇ ਥੋੜੀ ਜਿਹੀ ਆਵਾਜ਼ ਕਰ ਰਹੀ ਇਹ।
ਬਾਜ ਬਾਜ ਹੂੰ ਬਾਜ ਤਾਂ ਇਹ ਤਾਂ ਹਲੇ ਕੁਛ ਵੀ ਨਹੀਂ, ਇਹ ਤਾਂ ਬਾਜ ਹੈ।
ਆਪਣੇ ਘਰ ਤਾਂ ਭਜਾ ਦਿੰਦਾ ਪਰਮ, ਜਦ ਵੀ ਆਉਂਦੀਆਂ ਬਿੱਲੀਆਂ ਕੋਠੇ 'ਤੇ ਚੜਾ ਦਿੰਦਾ ਭਜਾ ਕੇ, ਕਹਿੰਦਾ ਮੰਮੀ ਦੁੱਧ ਡੋਲ ਜੂਗੀ ਸਾਡਾ।
ਮਾਸੀ ਹੈ ਤੇਰੀ ਬਿੱਲੀ, ਹਲੇ ਇਹ ਬੁਲਾ ਰਹੀ ਹੈ ਹੁਣ। ਇਹਦੀ ਬੋਲੀ ਇਹਨੂੰ ਪਤਾ ਹੈ। ਕਹਿੰਦੇ ਨੇ ਹੁੰਦੇ ਵੀ ਜਾਨਵਰ ਵੀ ਗੱਲਾਂ ਕਰਦੇ ਆ।
ਕਹਿੰਦਾ ਤਾਂ ਹੈਗਾ ਤਾਂ ਜਸ਼ਨ ਭਰਾ ਲੈ ਗਈ ਸਾਈਕਲ ਹੀ ਛਾਵਾ, ਕਹਿੰਦਾ ਮੈਂ ਵੀ ਮੰਮੀ ਗੇੜਾ ਲਾਇਆ ਮੈਂ ਇੱਕ, ਮੈਂ ਅਜੇ ਤਾਂ ਠੰਡ ਆ ਵੀ ਇਹਦੇ ਅੰਦਰ ਬਹਿ ਜਾ, ਵੀ ਧੁੱਪ 'ਚ ਆਏ ਤੇ ਫਿਰ ਗੇੜੇ ਹੀ ਗੇੜੇ ਆ ਤੇਰੇ।
ਹੂੰ ਹੂੰ ਅੱਛਾ
ਹਾਂਜੀ, ਇਹ ਗੁਆਂਢੀਆਂ ਦੇ ਬੱਚੇ ਵੀ ਉਹੀ ਸਕੂਲ 'ਚ ਜਾਂਦੇ ਜੀ ਫਾਰਮ ਵਾਲੇ 'ਚ, ਇਹਨਾਂ ਨੂੰ ਵੀ ਛੁੱਟੀਆਂ ਚੱਲਦੀਆਂ ਹੁਣ।
ਚਲ
ਚਲੋ ਐਂ ਵੀ ਇਕੱਠੇ ਹੋ ਕੇ ਦੋ ਤਿੰਨ ਦਿਨ ਪਤਾ ਨਹੀਂ ਲੱਗਣਾ ਉਹਨਾਂ ਨੇ ਖੇਡੀ ਜਾਣਾ।
ਚੱਲ ਠੀਕ ਆ ਬਾਈ, ਚੱਲਦਾ ਕੰਮ। ਲਿਆ ਤੂੰ ਮੈਨੂੰ ਚਾਹ ਲਿਆ ਮੇਰੇ ਵੀਰੇ, ਜਾ ਥੱਪ ਲੈ ਲੈ, ਜਾ ਚਾਹ ਲਿਆ।
ਹਾਂਜੀ।
ਹਾਂ ਅੰਦਰ ਨਾ ਵੜਨ ਲੱਗੀ ਤੂੰ ਤਾਂ।
ਮੈਂ ਤੁਹਾਨੂੰ ਬਿਠਾ ਕੇ ਜਾਊਂਗੀ ਜੀ।
ਹੈਂ ਮੈਨੂੰ ਬਿਠਾਲ ਕੇ।
ਬਿਠਾ ਕੇ ਹਾਂਜੀ।
ਲੈ ਚਲੋ ਭਾਈ, ਬਹਿ ਜਾਂਦੇ ਆ।
ਤੇ ਦੁੱਧ 'ਚ ਪੱਤੀ ਪਾ ਲਿਆ ਕਿ ਚਾਹ ਪੀਣੀ ਹੈ ਜੀ ਤੁਸੀਂ?
ਅੱਛਾ, ਇੰਨੀ ਸੇਵਾ ਹੋਣ ਲੱਗ ਗਈ, ਸੂਟ ਲੈਣਾ ਹੀ ਪੈਣ ਲੱਗਦਾ ਇੱਕ ਭਾਈ ਆਇਆ ਸੂਟ।
ਹਾਂਜੀ, ਤਾਂ ਹੀ ਪੰਪ ਦਿੱਤੇ ਜਾ ਰਹੇ ਹੁਣ।
ਹੈਂ, ਚੱਲ ਕੋਈ ਨਹੀਂ, ਪੰਪ ਨਾ ਦੇ ਕਰ, ਤੇਰਾ ਹੀ ਆ ਸਾਰਾ ਕੁਛ, ਆਪਣਾ ਹੀ ਆ, ਤੇਰਾ ਮੇਰਾ, ਮੇਰਾ ਤੇਰਾ।
ਮਜ਼ਾਕ ਕਰਦੀ ਹਾਂ ਜੀ, ਕੋਈ ਨੀ। ਹਾਂਜੀ, ਬਾਬਾ ਕਹਿੰਦੇ ਨੇ ਪਿਆਰ 'ਚ ਵੀ ਖੁਸ਼ਹਾਲੀ ਹੋਣੀ ਚਾਹੀਦੀ ਹੈ ਜੀ, ਵੀ ਕਿਸੇ ਦਾ ਤਾਂ ਵਾਹਿਗੁਰੂ ਦੁੱਖ ਨਾ ਦਿਖਾਵੇ, ਵੀ ਇੱਕ ਇੱਦਾਂ ਦੇ ਖਰਚੇ ਤਾਂ ਸੱਤ ਰੋਜ਼ ਕਰਾਵੇ ਸਮੇਂ।
ਹਾਂ ਹੈ ਤੇਰੇ।
ਹਾਂਜੀ, ਵੀ ਤੰਦਰੁਸਤੀ ਦਾ ਵੱਡਾ ਕੋਈ ਗਹਿਣਾ ਨਹੀਂ ਹੈਗਾ, ਜਿਸ ਤਰ੍ਹਾਂ ਕਹਿ ਦਿੰਦੇ ਅੱਜ ਕੱਲ੍ਹ। ਹੁਣ ਦੇਖਦੇ ਆਪਾਂ ਹਸਪਤਾਲ 'ਚ ਜਾ ਕੇ ਜੇ ਮਨ ਖਰਾਬ ਹੋ ਜਾਂਦਾ ਹੈ, ਕਿਸੇ ਦਾ ਕੁਛ ਹੋਇਆ ਵਾ, ਕਿਸੇ ਨੂੰ ਕੁਛ ਹੋਇਆ ਵਾ, ਫਿਰ ਉੱਥੇ ਮਨ ਜਿਹਾ ਥੋੜ੍ਹਾ ਜਿਹਾ ਘਬਰਾ ਜਾਂਦਾ ਹੈ।
ਹੂੰ ਹੂੰ
ਚਲੋ ਐਂ ਵੀ ਸਾਰੇ ਆਪਣਾ ਆਪਾਂ ਠੀਕ ਠਾਕ ਆ, ਵੀ ਇਹੋ ਜਿਹਾ ਖਰਚਾ ਚੱਲ ਕੋਈ ਨਾ 2-4 ਹਜ਼ਾਰ ਹੋ ਵੀ ਜਾਊਗਾ, ਵੀ ਇੱਦਾਂ ਦਾ ਖਰਚਾ ਵੀ ਗਿਣੀ ਦਾ ਨਹੀਂ ਹੁੰਦਾ।
ਹੂੰ ਹੂੰ।
ਹਾਂਜੀ, ਵੀ ਵਾਹਿਗੁਰੂ ਨੇ ਤੰਦਰੁਸਤੀ ਦਿੱਤੀ ਵੀ ਤੇ ਉੱਪਰ ਨੂੰ ਕਹਿ ਦਿੰਦੇ ਹੋਰ ਵੀ ਕੁਛ ਨਹੀਂ ਹੈਗਾ ਸਾਡੇ ਵਾਸਤੇ।
ਚੱਲ ਲੁੱਟ ਲਿਆ ਭਾਈ ਨੇ ਮੈਨੂੰ ਇਹ ਗੱਲਾਂ ਕਰਕੇ। ਨਹੀਂ ਠੀਕ ਹੈ, ਚੱਲ ਫਿਰ ਲਿਆ ਚਾਹ ਪੁੱਗੇ ਜਾ।
ਹਾਂਜੀ, ਮਿੱਠਾ ਲਓਗੇ ਨਾਲ?
ਮੈਂ ਮਿੱਠਾ ਨਹੀਂ ਲੈਣਾ, ਤੂੰ ਮੈਨੂੰ ਸਿਰਫ ਇਕੱਲੀ ਚਾਹ ਲਿਆ ਦੇ।
ਮਿੱਠੇ ਵਾਲੀ ਕਿ ਬਿਨਾਂ ਮਿੱਠੇ ਵਾਲੀ?
ਧੰਨਵਾਦ ਵਾ, ਬਗੈਰ ਮਿੱਠੇ ਵਾਲੀ ਲਿਆ ਦੇ ਭਾਈ। ਇਹ ਲੱਗ ਗਿਆ ਹੁਣ ਸਾਡੇ ਪਾਸੇ ਸਟਾਪ।
ਅੱਛਾ, ਜਿਸ ਤਰ੍ਹਾਂ ਜੋਕ ਹੁੰਦਾ, ਇੱਕ ਘਰ ਵਾਲੀ ਪੁੱਛੀ ਜਾਂਦੀ ਉਹਦੀ, ਉਹ ਚਾਹ ਬਣਾਉਣ ਨੂੰ ਕਹਿ ਦਿੰਦਾ ਹੁੰਦਾ ਉਹਦਾ ਘਰ ਵਾਲਾ ਜੀ।
ਹਾਂ
ਫਿਰ ਉਹ ਪੁੱਛੀ ਜਾਂਦੀ ਵੀ ਮਿੱਠੇ ਵਾਲੀ ਪੀਉਂਗੇ, ਪੱਤੀ ਘੱਟ ਪਾਉਂਗੇ, ਇਲਾਇਚੀ ਪਾਵਾਂ, ਅਦਰਕ ਪਾਵਾਂ?
ਹੂੰ।
ਉਹ ਘਰ ਵਾਲਾ ਖਿੱਚ ਕੇ ਜਵਾਬ ਦੇ ਦਿੰਦਾ, ਕਹਿੰਦਾ ਰਹਿਣੇ ਦੇ ਚਾਹ ਬਣਾਉਣ ਨੂੰ।
ਅੱਛਾ ਚੱਲ ਜਾ, ਚਲੋ ਠੀਕ ਆ ਬਾਈ, ਚੱਲਦਾ ਕੰਮ।
ਹਾਂਜੀ, ਉਹਦੀ ਮੈਂ ਤੁਹਾਡੇ ਕੋਲ ਕਰਕੇ ਦੇਖਦੀ ਸੀ।
ਚਲੋ ਚੱਲ ਜਾ, ਲਿਆ ਦੇ ਮਾੜਾ ਜਿਹਾ, ਮੈਂ ਆ ਗਿਆ ਬਾਥਰੂਮ ਜਾ ਕੇ।
ਆ ਵੀ ਮੈਂ ਉੱਚਾ ਕਰਾਇਆ ਜੀ ਇਹ ਪਰ ਆ ਵੀ ਉੱਚਾ ਕਰ ਦਿਓ ਜੀ।
ਹੈਂ ਕਰ ਦਿੰਦੇ ਆ।
ਤੇ ਲੜਕ ਲੂਗਾ ਗਰਮ ਧੁੱਪ ਜੀ ਆਏ ਤੇ।
ਠੀਕ ਆ, ਤੂੰ ਵੀ ਲਟਕ ਲੈ ਕਰ। ਚਲੋ ਭਾਈ, ਚੱਲਦੇ ਕੰਮ।